ਕਿਉਂਕਿ ਉੱਥੇ ਜਿਹੜੀ ਚੋਣ ਹੈ ਉਹ ਸਰਬਸੰਮਤੀ ਦੇ ਨਾਲ ਉੱਥੇ ਜਿਹੜੇ ਲੋਕ ਨੇ, ਆਪਰੇਟਰ ਨੇ, ਚਾਹੇ ਪ੍ਰਧਾਨ ਨੇ ਜਿਹੜੇ ਸਾਬਕਾ, ਚਾਹੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਅਹੁਦੇਦਾਰ ਨੇ ਜਿਹੜੇ ਉੱਥੇ ਪ੍ਰਧਾਨ ਰਹੇ ਨੇ, ਉਹ ਸਾਰੇ ਜਾਣੇ ਰਲ ਕੇ ਸਰਬਸੰਮਤੀ ਦੇ ਨਾਲ ਜਿਹੜਾ ਉੱਥੋਂ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹਦੀ ਚੋਣ ਕਰਦੇ ਆ। ਤੇ ਉਹ ਫੋਟੋਆਂ ਵਾਇਰਲ ਕਰਨ ਦਾ ਜਿਹੜਾ ਮਕਸਦ ਆ ਉਹ ਇਹ ਹੈ ਕਿ ਜਿਹੜੇ ਲੀਡਰ ਅੱਜ ਮੇਰੇ ਤੇ ਚਿੱਕੜ ਸੁੱਟ ਰਹੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦੀ ਆ ਵੀ ਭਾਈ ਉੱਥੇ ਜਿਹੜੀ ਚੋਣ ਕੀਤੀ ਗਈ ਆ ਇਹ ਤੁਹਾਡੀਆਂ ਪਾਰਟੀਆਂ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਤੇ ਵੱਖ-ਵੱਖ ਸਮਿਆਂ ਦੇ ਵਿੱਚ ਰਹਿ ਚੁੱਕੇ ਪ੍ਰਧਾਨ ਨੇ ਜਿਨ੍ਹਾਂ ਨੇ ਇਹਦੀ ਚੋਣ ਕੀਤੀ ਹੈ ਤੇ ਜਿਹਦੇ ਵਿੱਚ MLA ਦਾ ਕੋਈ ਵੀ ਦਖਲ ਨਹੀਂ ਹੈਗਾ। ਸੋ ਇੱਥੇ ਇਹਦੀ ਜਿਹੜੀ ਚੋਣ ਦੇ ਵਿੱਚ ਉਹਨਾਂ ਨੇ ਵਿੱਕੀ ਬਾਜਵਾ ਜੀ ਨੂੰ ਕਿਉਂ ਚੁਣਿਆ ਜਾਂ ਮਨਜੀਤ ਸਿੰਘ ਕਾਕਾ ਜੀ ਨੂੰ ਕਿਉਂ ਨਹੀਂ ਚੁਣਿਆ, ਇਹਦਾ ਜਵਾਬ ਆ ਜਿਹੜਾ ਉਹ ਬੈਟਰ ਜਿਹੜਾ ਦੇ ਸਕਦੇ ਨੇ। ਔਰ ਇੱਕ ਗੱਲ ਹੋਰ ਮੈਂ ਐਡ ਕਰ ਦਵਾਂ ਕਿ ਭਵਾਨੀਗੜ੍ਹ ਜਿਹੜੀ ਟਰੱਕ ਯੂਨੀਅਨ ਆ, ਇਹਦਾ ਇੱਥੇ ਜਿਹੜਾ ਸਾਡੇ ਲੋਕਾਂ ਦਾ ਜਿਹੜਾ ਭਾਈਚਾਰਾ ਹੈਗਾ, ਚਾਹੇ ਕੋਈ ਕਿਸੇ ਪਾਰਟੀ ਦੇ ਵਿੱਚ ਹੈਗਾ, ਚਾਹੇ ਕਿਸੇ ਅਹੁਦੇ ਦੇ ਉੱਤੇ ਵੀ ਹੈਗਾ, ਪਰ ਉਹ ਲੋਕ ਨੇ ਜਿਹੜੇ ਜਦੋਂ ਯੂਨੀਅਨ ਦੀ ਗੱਲ ਆਉਂਦੀ ਹੈ, ਜਦੋਂ ਲੋਕਾਂ ਦੇ ਰੁਜ਼ਗਾਰ ਦੀ ਗੱਲ ਆਉਂਦੀ ਹੈ, ਜਦੋਂ ਇੱਕ ਭਾਈਚਾਰੇ ਦੀ ਗੱਲ ਆਉਂਦੀ ਹੈ, ਤਾਂ ਉਹ ਸਾਰੇ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਯੂਨੀਅਨ ਨੂੰ ਐਜ਼ ਅ ਰੁਜ਼ਗਾਰ ਮੰਨ ਕੇ ਉੱਥੇ ਉਹਦੀ ਕਮੇਟੀ ਦੀ ਚੋਣ ਕਰਦੇ ਨੇ, ਤਾਂ ਜੋ ਉਹ ਕਮੇਟੀ ਹੈ ਜਿਹੜੀ ਉਹਨੂੰ ਸਮੇਂ ਦੇ ਹਿਸਾਬ ਨਾਲ ਜਿਹੜੀ ਉਹਨੂੰ ਚਲਾ ਸਕੇ, ਜਿਹੜੀਆਂ ਕੋਈ ਮੁਸ਼ਕਲਾਂ ਕੋਈ ਦਿੱਕਤ ਆਉਂਦੀਆਂ ਨੇ ਉਹਨਾਂ ਦਾ ਜਿਹੜਾ ਉਹਨੂੰ ਹੱਲ ਕਰ ਸਕੇ। ਸੋ ਮੇਰੇ ਆ ਬੋਲਣ ਤੋਂ ਬਾਅਦ ਤੁਸੀਂ ਆ ਜਿਹੜੀ ਵੀਡੀਓ ਆ ਇਹਨੂੰ ਧਿਆਨ ਨਾਲ ਦੇਖਿਓ।
ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਵੀ ਇਹਨੂੰ ਆਪਦੇ ਸਾਰੀ ਸੰਗਤ ਨੂੰ ਆਪਣਾ ਪ੍ਰਵਾਨ ਕਰਨਾ ਤਾਂ ਜੋ ਆਪਣਾ ਕੰਮ ਸਹੀ ਤਰੀਕੇ ਚੱਲ ਸਕੇ। ਜਤਿੰਦਰ ਸਿੰਘ ਵਿੱਕੀ ਬਾਜਵਾ, ਜੱਗੀ ਨੰਦਗੜ੍ਹ, ਦੀਪ ਪੰਡਵਾ, ਗੁਰਪ੍ਰੀਤ ਬਾਲਦਾ, ਬਿੰਦਰ ਘਰਾਚੋਂ। ਇਹਨਾਂ ਦੀ ਇਹ ਪੰਜ ਮੈਂਬਰੀ ਕਮੇਟੀ ਬਣਾਈ ਹੈ। ਸਮੁੱਚੇ ਨਗਰ ਦਾ, ਸਮੁੱਚੀ ਆਪਰੇਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।